ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਣੇ ਸਾਰਿਆਂ ਵਾਸਤੇ, ਸਾਰੀ ਸ਼੍ਰੋਮਣੀ ਅਕਾਲੀ ਦਲ ਦੀ ਜਲੰਧਰ ਦੀ ਜਥੇਬੰਦੀ ਲਈ, ਪੰਥ ਦੇ ਸਾਰੇ ਸੇਵਾਦਾਰਾਂ ਵਾਸਤੇ, ਪੰਥ ਦੇ ਸਾਰੇ ਪੈਰੋਕਾਰਾਂ ਵਾਸਤੇ ਬਹੁਤ ਖੁਸ਼ੀਆਂ ਵਾਲਾ ਸਮਾਂ ਹੈ, ਜਦ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ, ਗਿਆਨੀ ਹਰਪ੍ਰੀਤ ਸਿੰਘ ਜੀ ਪ੍ਰਧਾਨ ਸਾਹਿਬ ਵੱਲੋਂ ਬੜੀ ਵੱਡੀ ਜ਼ਿੰਮੇਵਾਰੀ ਦੋ ਆਪਣੇ ਬਹੁਤ ਸਿਆਣੇ, ਸੂਝਵਾਨ, ਇਮਾਨਦਾਰ ਅਤੇ ਮਿਹਨਤੀ ਲੀਡਰ ਸਾਹਿਬਾਨਾਂ ਨੂੰ ਜ਼ਿਲ੍ਹਾ ਜਲੰਧਰ ਦਿਹਾਤੀ ਦਾ ਤੇ ਜ਼ਿਲ੍ਹਾ ਜਲੰਧਰ ਸ਼ਹਿਰੀ ਦਾ ਪ੍ਰਧਾਨ ਬਣਾ ਕੇ ਇਹਨਾਂ ਨੂੰ ਨਵਾਜਿਆ ਹੈ। ਜਥੇਦਾਰ ਸੁਖਵੰਤ ਸਿੰਘ ਜੀ ਰੌਲੀ, ਜਿਨ੍ਹਾਂ ਨੂੰ ਜ਼ਿਲ੍ਹਾ ਜਲੰਧਰ ਦਿਹਾਤੀ ਜਥੇ ਦਾ ਪ੍ਰਧਾਨ ਬਣਾਇਆ, ਅਤੇ ਜਥੇਦਾਰ ਅਮਰਜੀਤ ਸਿੰਘ ਜੀ ਕਿਸ਼ਨਪੁਰਾ, ਜਿਨ੍ਹਾਂ ਨੂੰ ਜ਼ਿਲ੍ਹਾ ਜਲੰਧਰ ਸ਼ਹਿਰੀ ਦਾ ਪ੍ਰਧਾਨ ਬਣਾਇਆ ਹੈ। ਪਹਿਲਾਂ ਤਾਂ ਸਾਰੀ ਸੰਗਤ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ, ਸਾਰੇ ਜ਼ਿਲ੍ਹੇ ਵੱਲੋਂ ਇਹਨਾਂ ਦੋਵਾਂ ਹੀ ਆਪਣੇ ਭਰਾਵਾਂ ਨੂੰ, ਪੰਥ ਦੇ ਸੇਵਾਦਾਰਾਂ ਨੂੰ ਬਹੁਤ ਬਹੁਤ ਆਪਾਂ ਸਾਰੇ ਰਲ ਕੇ ਵਧਾਈ ਦਿੰਦੇ ਹਾਂ। ਆਸ ਕਰਦੇ ਹਾਂ ਕਿ ਇਹਨਾਂ ਨੇ ਜਿਵੇਂ ਪਹਿਲਾਂ ਤੋਂ ਲੈ ਕੇ ਬਹੁਤ ਲੰਬਾ ਸਮਾਂ ਪੰਥ ਦੀ, ਸਮਾਜ ਦੀ, ਆਪਣੇ ਇਲਾਕਿਆਂ ਦੀ, ਚਾਹੇ ਉਹ ਦਿਹਾਤੀ ਦੇ ਹੋਣ, ਚਾਹੇ ਸ਼ਹਿਰੀ ਦੇ ਹੋਣ, ਅਤੇ ਸੰਗਤ ਦੀ ਇਹਨਾਂ ਨੇ ਬਹੁਤ ਚੰਗੇ ਢੰਗ ਨਾਲ ਬੜੇ ਤਕੜੇ ਹੋ ਕੇ ਸੇਵਾ ਕੀਤੀ ਆ। ਸ਼੍ਰੋਮਣੀ ਅਕਾਲੀ ਦਲ ਵਿੱਚ ਆਪਣਾ ਵਡਮੁੱਲਾ ਯੋਗਦਾਨ ਪਾਇਆ ਇਹਨਾਂ ਦੋਹਾਂ ਹੀ ਆਪਣੇ ਸਾਥੀਆਂ ਨੇ, ਸਾਰੀ ਆਪਣੀ ਸੰਗਤ ਦੇ ਨਾਲ, ਸਾਰੇ ਆਪਣੇ ਵਰਕਰ ਸਾਹਿਬਾਨਾਂ ਨਾਲ ਤੇ ਸਾਰੀ ਲੀਡਰਸ਼ਿਪ ਨਾਲ। ਐਵੇਂ ਜਿਵੇਂ ਆਉਣ ਵਾਲੇ ਸਮੇਂ 'ਚ ਇਹ ਦੋਨੇ ਆਪਣੇ ਪ੍ਰਧਾਨ ਜਥੇਦਾਰ ਸੁਖਵੰਤ ਸਿੰਘ ਜੀ ਰੌਲੀ, ਜਥੇਦਾਰ ਅਮਰਜੀਤ ਸਿੰਘ ਜੀ ਕਿਸ਼ਨਪੁਰਾ, ਦਿਹਾਤੀ ਇਲਾਕੇ ਵਿੱਚ ਤੇ ਸ਼ਹਿਰੀ ਇਲਾਕੇ ਵਿੱਚ, ਆਪਣੇ ਜਲੰਧਰ ਜ਼ਿਲ੍ਹੇ ਵਿੱਚ ਸਾਰੀਆਂ ਸੰਗਤਾਂ ਦੇ ਸਹਿਯੋਗ ਨਾਲ, ਵਰਕਰਾਂ ਨੂੰ ਨਾਲ ਲੈ ਕੇ ਤਗੜੇ ਹੋ ਕੇ ਇਹ ਸ਼੍ਰੋਮਣੀ ਅਕਾਲੀ ਦਲ ਨੂੰ ਉੱਚਾ ਚੱਕਣ ਲਈ, ਸ਼੍ਰੋਮਣੀ ਅਕਾਲੀ ਦਲ ਨੂੰ ਕਾਇਮ ਕਰਨ ਵਾਸਤੇ ਤੇ ਜਿਹੜੇ ਦੋ ਤਰੀਕ ਦੇ ਹੁਕਮਨਾਮੇ ਹੋਏ ਸਨ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਆਪਾਂ ਦੁਬਾਰਾ ਪੁਨਰ ਸੁਰਜੀਤ ਕਰਨਾ ਆ, ਉਹਦੇ ਵਾਸਤੇ ਇਹ ਆਪਣਾ ਬਹੁਤ ਵੱਡਾ ਯੋਗਦਾਨ ਪਾਉਣਗੇ। ਗੁਰੂ ਸਾਹਿਬ ਦੀ ਕਿਰਪਾ ਨਾਲ ਆਪਾਂ ਸ਼੍ਰੋਮਣੀ ਅਕਾਲੀ ਦਲ, ਜਿਸ ਦੀ ਸਰਪ੍ਰਸਤੀ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਹੋਈ ਹੈ ਤੇ ਜਿਸ ਤੋਂ ਆਪਾਂ ਸਭ ਨੂੰ ਸ਼ਕਤੀ ਮਿਲਦੀ ਹੈ, ਉਸ ਆਪਣੇ ਮਹਾਨ ਤਖਤ ਤੋਂ ਤੇ ਆਪਾਂ ਸਾਰੇ ਇਹਨਾਂ ਦੋਵਾਂ ਆਪਣੇ ਭਰਾਵਾਂ ਦਾ, ਜਥੇਦਾਰਾਂ ਦਾ ਸਾਥ ਦੇ ਕੇ, ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜ੍ਹ ਕੇ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਆਪਣੇ ਜ਼ਿਲ੍ਹੇ 'ਚ, ਜਲੰਧਰ 'ਚ ਤੇ ਸਾਰੇ ਪੰਜਾਬ ਵਿੱਚ ਜਿੱਥੇ ਜਿੱਥੇ ਆਪਾਂ ਆਪਾਂ ਯੋਗਦਾਨ ਪਾ ਸਕਦੇ ਹਾਂ ਆਪਣਾ, ਉੱਥੇ ਆਪਾਂ ਤਕੜਾ ਕਰਾਂਗੇ, ਤਾਂ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬੀਆਂ ਦੀ ਆਵਾਜ਼ ਉਠਾ ਸਕੇ, ਸਿੱਖ ਪੰਥ ਦੀ ਨੁਮਾਇੰਦਗੀ ਕਰ ਸਕੇ ਤੇ ਪੰਜਾਬ ਦੇ ਜਿਹੜੇ ਵੀ ਮਸਲੇ ਨੇ ਉਹਨਾਂ ਵਾਸਤੇ ਸ਼੍ਰੋਮਣੀ ਅਕਾਲੀ ਦਲ ਜਦੋਜਹਿਦ ਕਰੇ, ਸੰਘਰਸ਼ ਕਰੇ। ਇਹ ਆਪਾਂ ਸਾਰੇ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਆਪਾਂ ਨੂੰ ਸ਼ਕਤੀ ਦੇਣ, ਬਲ ਬਖਸ਼ਣ ਤੇ ਇਹਨਾਂ ਦੋਵਾਂ ਹੀ ਆਪਣੇ ਆਗੂਆਂ ਤੇ ਆਪਣਾ ਮਿਹਰ ਭਰੇ ਹੱਥ ਰੱਖਣ। ਸੋ ਸਾਰੀ ਆਈ ਹੋਈ ਸੰਗਤ ਨੂੰ ਇੱਥੇ ਜੀ ਆਇਆਂ ਆਖਦਾ ਤੇ ਇੱਕ ਵਾਰ ਫੇਰ ਸਾਰਿਆਂ ਨੂੰ ਬਹੁਤ ਬਹੁਤ ਵਧਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।